ਬੇੜਾ ਫ਼ਸ ਗਿਆ ਅੱਧ ਵਿਚਕਾਰ, ਮੋਢਾ ਦੇ ਕੇ ਕੱਢੀਂ ਮਾਲਕਾ। ਬੇੜਾ ਫ਼ਸ ਗਿਆ ਅੱਧ ਵਿਚਕਾਰ, ਮੋਢਾ ਦੇ ਕੇ ਕੱਢੀਂ ਮਾਲਕਾ। ਕਰ ਅਰਦਾਸ ਤੈਨੂੰ ਬੇੜਾ ਲੈ ਕੇ ਤੁਰਿਆ, ਹੁਣ ਮੈਨੂੰ ਲੱਗੇ ਬੇੜਾ ਰਾਹ ਵਿੱਚ ਰੁੜ੍ਹਿਆ। ਕਰ ਅਰਦਾਸ ਤੈਨੂੰ ਬੇੜਾ ਲੈ ਕੇ ਤੁਰਿਆ, ਹੁਣ ਮੈਨੂੰ ਲੱਗੇ ਬੇੜਾ ਅੱਧ ਵਿੱਚ ਰੁੜ੍ਹਿਆ। ਪੰਜ ਸੌ ਮੋਹਰਾਂ ਚੜ੍ਹਾਵਾਂ ਦਰਬਾਰ, ਮੋਢਾ ਦੇ ਕੇ ਕੱਢ ਮਾਲਕਾ। ਬੇੜਾ ਫ਼ਸ ਗਿਆ ਅੱਧ ਵਿਚਕਾਰ, ਮੋਢਾ ਦੇ ਕੇ ਕੱਢ ਮਾਲਕਾ। ਪੂਰਾ ਸਤਿਗੁਰੂ ਤੂੰ ਪ੍ਰਭੂ ਮੇਰਾ, ਪੂਰਾ ਸਤਿਗੁਰੂ ਤੂੰ ਪ੍ਰਭੂ ਮੇਰਾ। ਹੱਥ ਦੇ ਕੇ ਬਚਾ ਲੈ ਬਾਬਾ ਬੇੜਾ, ਹੱਥ ਦੇ ਕੇ ਬਚਾ ਲੈ ਬਾਬਾ ਬੇੜਾ। ਬੇੜਾ ਲਗਾ ਦੇ ਮੇਰਾ ਪਾਰ, ਮੋਢਾ ਦੇ ਕੇ ਕੱਢ ਮਾਲਕਾ। ਬੇੜਾ ਫ਼ਸ ਗਿਆ ਅੱਧ ਵਿਚਕਾਰ, ਮੋਢਾ ਦੇ ਕੇ ਕੱਢ ਮਾਲਕਾ। ਬੇੜਾ ਫ਼ਸ ਗਿਆ ਅੱਧ ਵਿਚਕਾਰ, ਮੋਢਾ ਦੇ ਕੇ ਕੱਢ ਮਾਲਕਾ। ਤੂੰ ਮੇਰਾ ਗੁਰੂ ਤੇ ਮੈਂ ਤੇਰਾ ਸਿੱਖ ਹਾਂ, ਤੂੰ ਮੇਰਾ ਗੁਰੂ ਤੇ ਮੈਂ ਤੇਰਾ ਸਿੱਖ ਹਾਂ। ਹੱਥ ਜੋੜ ਕਰਾਂ ਅਰਦਾਸ, ਮੋਢਾ ਦੇ ਕੇ ਕੱਢ ਮਾਲਕਾ। ਬੇੜਾ ਫ਼ਸ ਗਿਆ ਅੱਧ ਵਿਚਕਾਰ, ਮੋਢਾ ਦੇ ਕੇ ਕੱਢ ਮਾਲਕਾ। ਬੇੜਾ ਫ਼ਸ ਗਿਆ ਅੱਧ ਵਿਚਕਾਰ, ਮੋਢਾ ਦੇ ਕੇ ਕੱਢ ਮਾਲਕਾ। ਸੁਣ ਅਰਦਾਸ ਸੁਆਮੀ ਪ੍ਰਭ ਮੇਰੇ, ਪਾਰ ਲਗਾ ਦਿੱਤਾ ਆ ਕੇ ਬੇੜੇ। ਸੁਣ ਅਰਦਾਸ ਸੁਆਮੀ ਪ੍ਰਭ ਮੇਰੇ, ਪਾਰ ਲਗਾਇਆ ਆ ਕੇ ਬੇੜੇ। ਪੰਜ ਮੋਹਰਾਂ ਮੈਂ ਚੱਲਿਆ ਲੈ ਕੇ ਤੇਰੇ ਪਾਸ, ਹੱਥ ਦੇ ਕੇ ਰੱਖ ਮਾਲਕਾ। ਬੇੜਾ ਫ਼ਸ ਗਿਆ ਅੱਧ ਵਿਚਕਾਰ, ਮੋਢਾ ਦੇ ਕੇ ਕੱਢ ਮਾਲਕਾ। ਬੇੜਾ ਫ਼ਸ ਗਿਆ ਅੱਧ ਵਿਚਕਾਰ, ਮੋਢਾ ਦੇ ਕੇ ਕੱਢ ਮਾਲਕਾ।
ਮੱਖਣ ਸ਼ਾਹ ਜਦ ਮੋਹਰਾਂ ਲੈ ਕੇ ਤੁਰਿਆ, ਮੱਖਣ ਸ਼ਾਹ ਜਦ ਮੋਹਰਾਂ ਲੈ ਕੇ ਆ ਗਿਆ। ਬਾਈ ਮੰਜੇ ਡਾਹ ਗੁਰੂ ਪੇਪਰ ਜਿਹਾ ਪਾ ਗਿਆ, ਬਾਈ ਮੰਜੇ ਡਾਹ ਗੁਰੂ ਪੇਪਰ ਹੀ ਪਾ ਗਿਆ। ਪੰਜ ਪੰਜ ਮੋਹਰਾਂ ਰੱਖੀ ਜਾਵੇ ਪਾਸ, ਹੱਥ ਦੇ ਕੇ ਰੱਖ ਮਾਲਕਾ। ਬੇੜਾ ਫ਼ਸ ਗਿਆ ਅੱਧ ਵਿਚਕਾਰ, ਹੱਥ ਦੇ ਕੇ ਰੱਖ ਮਾਲਕਾ। ਬੇੜਾ ਫ਼ਸ ਗਿਆ ਅੱਧ ਵਿਚਕਾਰ, ਹੱਥ ਦੇ ਕੇ ਰੱਖ ਮਾਲਕਾ। ਪੰਜ ਮੋਹਰਾਂ ਰੱਖ ਜਦੋਂ ਗੁਰੂ ਪਾਸੋਂ ਚੱਲਿਆ, ਪੰਜ ਰੱਖ ਮੋਹਰਾਂ ਜਦੋਂ ਗੁਰੂ ਪਾਸੋਂ ਚੱਲਿਆ। ਮੁੜ ਪਿੱਛੇ ਸਿੰਘਾ ਓਏ ਕਿਧਰ ਨੂੰ ਚੱਲਿਆ, ਮੁੜ ਪਿੱਛੇ ਸਿੰਘਾ ਓਏ ਕਿਧਰ ਨੂੰ ਚੱਲਿਆ। ਮੋਢਾ ਫਿੱਸ ਗਿਆ ਬੇੜੇ ਤੇਰੇ ਨਾਲ, ਹੱਥ ਦੇ ਕੇ ਰੱਖੀਂ ਮਾਲਕਾ। ਬੇੜਾ ਫ਼ਸ ਗਿਆ ਅੱਧ ਵਿਚਕਾਰ, ਹੱਥ ਦੇ ਕੇ ਰੱਖੀਂ ਮਾਲਕਾ। ਬੇੜਾ ਫ਼ਸ ਗਿਆ ਅੱਧ ਵਿਚਕਾਰ, ਹੱਥ ਦੇ ਕੇ ਰੱਖੀਂ ਮਾਲਕਾ। ਕੋਠੇ ਉੱਤੇ ਚੜ੍ਹ ਮੱਖਣ ਰੌਲਾ ਪਾਉਣ ਲੱਗਾ, ਕੋਠੇ ਉੱਤੇ ਚੜ੍ਹ ਮੱਖਣ ਰੌਲਾ ਜਿਹਾ ਪਾਉਣ ਲੱਗਾ। ਗੁਰੂ ਲਾਧੋ ਕੇ, ਗੁਰੂ ਲਾਧੋ ਕੇ, ਗੁਰੂ ਪੂਰਾ ਲੱਭਾ। ਗੁਰੂ ਲਾਧੋ ਕੇ, ਗੁਰੂ ਲਾਧੋ ਕੇ, ਗੁਰੂ ਪੂਰਾ ਲੱਭਾ। ਜਿਹਦੇ ਆ ਗਿਆ ਜੇ ਮੈਂ ਪਾਸ, ਹੱਥ ਦੇ ਕੇ ਰੱਖੀਂ ਮਾਲਕਾ। ਮੋਢਾ ਬੇੜਾ ਫ਼ਸ ਗਿਆ ਅੱਧ ਵਿਚਕਾਰ, ਹੱਥ ਦੇ ਕੇ ਰੱਖੀਂ ਮਾਲਕਾ। ਬੇੜਾ ਫ਼ਸ ਗਿਆ ਅੱਧ ਵਿਚਕਾਰ, ਮੋਢਾ ਦੇ ਕੇ ਰੱਖੀਂ ਮਾਲਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲਾਂ ਚੁੱਕਾਂ ਮਾਫ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।